ਪੰਚਾਇਤੀ ਚੋਣਾਂ ਨੂੰ ਲੈ ਕੇ ਮਾਹੌਲ ਪੂਰੀ ਤਰ੍ਹਾਂ ਪਿੰਡਾਂ ਦੇ ਵਿੱਚ ਗਰਮ ਦਿਖਾਈ ਦੇ ਰਿਹਾ ਹੈ ਤੇ ਉੱਥੇ ਹੀ ਜਿਹੜਾ ਕਿ ਨਾਮਜ਼ਦਗੀ ਪੱਤਰ ਭਰਨ ਦਾ ਕੱਲ ਆਖਰੀ ਦਿਨ ਹੈ ਤੇ ਇਸ ਤੋਂ ਪਹਿਲਾਂ ਹੀ ਘਮਸਾਣ ਜਾਰੀ ਹੈ। ਤੇ ਦੱਸੀਏ ਕਿ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਪੰਜਾਬ ਸਰਕਾਰ ਦੇ ਉੱਤੇ ਪਲਟਵਾਰ ਕੀਤੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਬਹੁਤ ਘੱਟ ਸਮਾਂ ਮਿਲਿਆ ਹੈ ਤੇ ਜਿਸ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਜਿਹੜਾ ਕਿ ਪੱਤਰ ਦਾਖਲ ਕਰਨ ਦੇ ਵਿੱਚ ਹਜੇ ਜਿਹੜਾ ਕਿ ਉਹਨਾਂ ਨੂੰ ਸਮਾਂ ਚਾਹੀਦਾ ਹੈ ਤੇ ਪਹਿਲਾਂ ਹੀ ਘਮਸਾਣ ਹੈ ਜਿਹੜਾ ਕਿ ਦਫ਼ਤਰਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਤੇ ਉੱਥੇ ਹੀ ਪੰਜਾਬ ਸਰਕਾਰ ਨੂੰ ਫਿਰ ਤੋਂ ਸਵਾਲਾਂ ਦੇ ਵਿੱਚ ਸਰਬਜੀਤ ਸਿੰਘ ਝਿੰਜਰ ਨੇ ਘੇਰਿਆ ਤੇ ਉੱਥੇ ਹੀ ਪੰਜਾਬ ਸਰਕਾਰ ਦੇ ਉੱਤੇ ਪਲਟਵਾਰ ਕੀਤਾ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਸਰਬਜੀਤ ਝਿੰਜਰ ਦਾ ਹੋਰ ਕੀ ਕਹਿਣਾ ਹੈ।
ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਮਾਹੌਲ ਪੂਰਾ ਗਰਮ ਹੋਇਆ ਵਾ ਤੇ ਕੱਲ੍ਹ ਨੂੰ ਲਾਸਟ ਇੱਕ ਦਿਨ ਰਹਿ ਗਿਆ ਫਾਰਮ ਭਰਨ ਦਾ। ਜਿਹੜੀਆਂ ਨਾਮਜ਼ਦਗੀਆਂ ਨੇ ਉਹ ਕੱਲ੍ਹ ਨੂੰ ਇੱਕ ਦਿਨ ਰਹਿ ਗਿਆ। ਪਰ ਬੜੀ ਹੈਰਾਨੀ ਦੀ ਗੱਲ ਹੈ ਕਿ ਜਿਹੜਾ ਸਾਡੇ ਕੋਲ ਡਾਟਾ ਲਗਭਗ ਪੰਜਾਹ ਪਰਸੈਂਟ ਤੋਂ ਵੱਧ ਫਾਰਮ ਹੀ ਨਹੀਂ ਜਮ੍ਹਾਂ ਹੋਏ ਹਲੇ, ਮਤਲਬ ਪੰਚਾਇਤਾਂ ਦੇ। ਇਹ ਹਾਲਾਤ, ਇਹਦੇ ਲਈ ਜ਼ਿੰਮੇਵਾਰ ਮੈਂ ਸਮਝਦਾ ਕਿ ਸਰਕਾਰ ਤਾਂ ਹੈਗੀ ਉਹ ਹੈਗੀ ਆ, ਚੋਣ ਕਮਿਸ਼ਨ ਵੀ ਨਾਲ ਹੀ ਆ। ਕਾਰਨ ਦਿਨ ਥੋੜੇ ਰੱਖੇ ਗਏ ਫਾਰਮ ਭਰਨ ਲਈ ਤੇ ਫਾਰਮੈਲਿਟੀਆਂ ਇੰਨੀਆਂ ਜ਼ਿਆਦੇ, ਮਤਲਬ ਕੋਈ ਕਚਹਿਰੀਆਂ ਤੁਰਿਆ ਫਿਰਦਾ, ਕੋਈ ਵਕੀਲ ਕੋਲ ਤੁਰਿਆ ਫਿਰਦਾ, ਇੰਨੀ ਜ਼ਿਆਦੇ ਪੁੱਛਗਿੱਛ। ਮੈਂ ਕਹਿੰਦਾ ਇੰਨੀ ਤਾਂ ਮੈਂਬਰ ਪਾਰਲੀਮੈਂਟ ਤੇ ਐਮਐਲਏ ਲਈ ਨਹੀਂ ਜਿੰਨੀਆਂ ਫਾਰਮੈਲਿਟੀਆਂ ਪੂਰੀਆਂ ਹੁੰਦੀਆਂ ਜਿੰਨੀਆਂ ਸਰਪੰਚ ਤੇ ਇੱਕ ਪੰਚ ਲਈ ਰੱਖ ਦਿੱਤੀਆਂ ਗਈਆਂ। ਚਾਰ ਚਾਰ ਗਵਾਹ, ਦੋ ਦੋ ਤਸਦੀਕ ਕਰਤਾ, ਦੋ ਦੋ ਗਵਾਹ, ਚਾਰ ਚਾਰ ਬੰਦੇ ਕਹਿੰਦੇ। ਮਤਲਬ ਹਾਲਾਤ ਇਹ ਨੇ ਕਿ ਇੱਕ ਦਿਨ ਰਹਿ ਗਿਆ ਤੇ ਪੰਜਾਹ ਪਰਸੈਂਟ ਤੋਂ ਵੱਧ ਫਾਰਮ ਹੀ ਨਹੀਂ ਜਮ੍ਹਾਂ ਹੋਏ ਹਾਲ ਤੱਕ। ਤੇ ਕੱਲ੍ਹ ਨੂੰ ਹੁਣ ਕਿਵੇਂ ਫਾਰਮ ਜਮ੍ਹਾਂ ਹੋਣਗੇ, ਕਿਹੜੇ ਹਾਲਾਤ ਬਣਨਗੇ? ਤੇ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਆਪਾਂ ਘਟਨਾਵਾਂ ਦੇਖੀਆਂ ਨੇ, ਜਿਹੜੇ ਹਿਸਾਬ ਨਾਲ ਲੜਾਈਆਂ ਝਗੜੇ, ਫਾਰਮ ਭਰਨ ਤੋਂ ਰੋਕਣਾ, ਹੋਰ ਕਈ ਤਰ੍ਹਾਂ ਦੇ ਜਿਹੜੇ ਹਾਲਾਤ ਨੇ, ਕਿਤੇ ਐਨਓਸੀ ਨਾ ਦੇਣੀਆਂ ਬਣੇ ਹੋਏ ਨੇ ਪੰਜਾਬ ਦੇ ਵਿੱਚ। ਸੋ ਲੱਗਦਾ ਨਹੀਂ ਕਿ ਸਰਕਾਰ ਜਾਂ ਚੋਣ ਕਮਿਸ਼ਨ ਇਹਨੂੰ ਸਹੀ ਤਰੀਕੇ ਨਾਲ, ਸੁਚਾਰੂ ਢੰਗ ਦੇ ਨਾਲ ਮਤਲਬ ਇਹ ਇਹ ਇਲੈਕਸ਼ਨ ਕਰਾਉਣ ਦੇ ਮੂਡ 'ਚ ਹੈ। ਕੱਲ੍ਹ ਨੂੰ ਆਖਰੀ ਦਿਨ ਹੈ, ਤੋਂ ਮੈਂ ਅੱਜ ਹੀ ਇਹ ਚਿੰਤਾ ਜ਼ਾਹਰ ਕਰਦਾ ਤੇ ਅੱਜ ਹੀ ਇਹ ਸ਼ੰਕਾ ਜ਼ਾਹਿਰ ਕਰਦਾ ਕਿ ਕੱਲ੍ਹ ਦੇ ਹਾਲਾਤ ਬੜੇ ਭੈੜੇ ਹੋਣੇ ਨੇ ਪੰਜਾਬ ਦੇ ਵਿੱਚ, ਜੋ ਅੱਜ ਦਿਖ ਰਿਹਾ। ਕਿਉਂਕਿ ਜਿਹੜੇ ਹਿਸਾਬ ਨਾਲ ਪੰਜਾਹ ਪਰਸੈਂਟ ਤੋਂ ਵੱਧ ਹਾਲ ਤੱਕ ਫਾਰਮ ਜਮ੍ਹਾਂ ਨਹੀਂ ਹੋਏ, ਹਾਲ ਤੱਕ ਬਹੁਤਾਂ ਨੂੰ ਐਨਓਸੀ ਨਹੀਂ ਮਿਲੀਆਂ, ਕਿ ਫਾਰਮੈਲਿਟੀਆਂ ਇੰਨੀਆਂ ਨੇ, ਮਤਲਬ ਕੱਲ੍ਹ ਨੂੰ ਕਿਹਦੇ ਫਾਰਮ ਫੜੇ ਜਾਂਦੇ ਨੇ, ਕਿਹਦੇ ਫਾਰਮ ਨਹੀਂ ਫੜੇ ਜਾਂਦੇ, ਕਿਹਦਾ ਕੀ ਬਣਦਾ, ਕੀ ਹਾਲਾਤ ਹੁੰਦੇ ਨੇ, ਇਹ ਇਹਦੀ ਬੜੀ ਚਿੰਤਾ। ਸੋ ਇੱਥੇ ਮੈਂ ਸਮਝਦਾ ਕਿ ਸਰਕਾਰ ਪੂਰੀ ਤਰ੍ਹਾਂ ਫੇਲ ਹੋਈ ਹੈ। ਪਹਿਲਾਂ ਤਾਂ ਦੇਖਿਆ ਜਾਵੇ, ਪਹਿਲਾਂ ਛੇ ਮਹੀਨੇ ਕਾਂਗਰਸ ਨੇ ਲੇਟ ਕਰੀ, ਜੁਲਾਈ ਅਠਾਰਾਂ ਦੇ ਵਿੱਚ ਪੰਚਾਇਤਾਂ ਦੀ ਟਰਨ ਪੂਰੀ ਹੋਈ ਸੀ ਦੋ ਹਜ਼ਾਰ ਅਠਾਰਾਂ ਦੇ ਵਿੱਚ, ਤੇਰਾਂ ਵਾਲੀ ਜਿਹੜੀ ਪੰਚਾਇਤ ਸੀ, ਤੇ ਕਾਂਗਰਸ ਨੇ ਛੇ ਮਹੀਨੇ ਲੇਟ ਕਰਾਈ।
ਅੱਗੇ ਇਹਨਾਂ ਨੇ ਅੱਠ ਮਹੀਨੇ ਲੇਟ ਕਰਾਈ, ਮਤਲਬ ਪੰਦਰਾਂ ਮਹੀਨੇ ਤਾਂ ਵੈਸੇ ਹੀ ਉਹ ਟਰਨ ਦੇ ਮੁਤਾਬਕ ਇਲੈਕਸ਼ਨ ਲੇਟ ਚੱਲ ਰਹੀ ਆ। ਕਾਰਪੋਰੇਸ਼ਨਾਂ ਉਹ ਲੇਟ ਚੱਲ ਰਹੀਆਂ ਦੋ ਦੋ ਸਾਲ। ਹਾਲਾਤ ਇਹ ਨੇ, ਸਰਕਾਰਾਂ ਕੀ ਡਰ ਹੈ, ਸਰਕਾਰਾਂ ਨੂੰ ਆਸ ਨਹੀਂ, ਸਰਕਾਰ ਨੂੰ ਆਪਣੇ ਮਤਲਬ ਭਾਵਾਂ ਕਿ ਚੋਣਾਂ ਨੇ ਜਿਹੜੀਆਂ ਉਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਹੁੰਦੀਆਂ ਨੇ ਪਿੰਡਾਂ ਦੇ ਵਿੱਚ, ਮਤਲਬ ਚੋਣ ਨਿਸ਼ਾਨਾਂ ਤੇ ਨਹੀਂ ਹੁੰਦੀਆਂ, ਪਰ ਫਿਰ ਵੀ ਇੱਕ ਧੜੇ ਹੁੰਦੇ ਹੀ ਨੇ ਪਿੰਡਾਂ ਦੇ ਵਿੱਚ ਕਿ ਆਹ ਉਹ ਧੜਾ ਆ, ਉਹ ਧੜਾ। ਚਲੋ ਮੇਰੀ ਬੇਨਤੀ ਹੈ ਕਿ ਵੱਧ ਤੋਂ ਵੱਧ ਨੌਜਵਾਨਾਂ ਨੂੰ ਸਰਪੰਚੀ ਦੇ, ਪੰਚੀ ਦੇ ਫਾਰਮ ਭਰਨੇ ਚਾਹੀਦੇ ਨੇ ਕਿ ਕੋਈ ਚੰਗੇ ਪੜ੍ਹੇ ਲਿਖੇ ਜੇ ਨੌਜਵਾਨ, ਅਗਰੈਸਿਵ ਕੰਮ ਕਰਨ ਵਾਲੇ, ਨੱਠ ਭੱਜ ਕਰਨ ਵਾਲੇ ਬੰਦੇ ਅੱਗੇ ਆਉਣਗੇ, ਸਿਆਣੇ ਬੰਦੇ ਅੱਗੇ ਆਉਣਗੇ ਤਾਂ ਨੀਂਹ ਹੈ ਲੋਕਤੰਤਰ ਦੀ ਪੰਚਾਇਤ ਆ, ਤਾਂ ਪਹਿਲੀ ਪੌੜੀ ਆ। ਇੱਥੋਂ ਚੰਗੇ ਬੰਦੇ ਇੱਥੋਂ ਇੱਥੋਂ ਬਾਹਰ ਆਉਣਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਵਿੱਚੋਂ ਹੀ ਲੀਡਰਸ਼ਿਪ ਕੁਆਲਿਟੀ ਅੱਗੇ ਆਉਂਦੀ ਆ। ਸੋ ਇਹ ਕੱਲ੍ਹ ਦਾ ਦਿਨ ਰਹਿ ਗਿਆ, ਕੱਲ੍ਹ ਦੇ ਦਿਨ ਹੁਣ ਹਾਲਾਤ ਦੇਖਦੇ ਆ ਸਰਕਾਰ ਦੇ ਕੀ ਬਣਦੇ ਨੇ, ਕਿ ਸਰਕਾਰ ਕੀ ਗੁੱਲ ਖਿਡਾਉਂਦੀ ਆ ਕੱਲ੍ਹ ਨੂੰ, ਕਿੰਨੀਆਂ ਕਿੰਨੀ ਕੁ ਮਤਲਬ ਹਾਲਾਤਾਂ ਨੂੰ ਸੰਭਾਲਣ ਦੇ ਵਿੱਚ ਜਾਂ ਹਾਲਾਤਾਂ ਨੂੰ ਵਿਗਾੜਨ ਦੇ ਵਿੱਚ ਸਰਕਾਰ ਕੀ ਰੋਲ ਨਿਭਾਉਂਦੀ ਆ। ਸੋ ਇਸ ਲਈ ਰੱਬ ਰਾਖਾ। ਸਾਰਿਆਂ ਨੂੰ ਬੇਨਤੀ ਹੈ ਕਿ ਤਕੜੇ ਹੋ ਕੇ ਪਹਿਲੇ ਟਾਈਮ ਹੀ ਜਾ ਕੇ ਫਾਰਮ ਭਰਾਓ, ਪਹਿਲੇ ਟਾਈਮ ਹੀ ਜਾ ਕੇ ਆਪਣੀ ਫਾਰਮੈਲਿਟੀਆਂ ਪੂਰੀਆਂ ਕਰਾ ਕੇ ਨਾਲ ਦੀ ਨਾਲ ਇਹ ਇਹ ਇਹਦੇ ਮਤਲਬ ਆਪਣੇ ਪੇਪਰ ਦਾਖਲ ਕਰੋ, ਕਿਉਂਕਿ ਜੇ ਤੁਸੀਂ ਕਹੋ ਵੀ ਕੋਈ ਲੇਟ ਜਾਊਗਾ ਕਿ ਸਰਕਾਰ ਦਾ ਮੂਡ ਨਹੀਂ ਹੈ ਠੀਕ ਢੰਗ ਨਾਲ ਇਲੈਕਸ਼ਨ ਕਰਾਉਣ ਦਾ। ਅਸੀਂ ਚਾਹੁੰਦੇ ਹਾਂ ਕਿ ਇੱਕ ਚੰਗੀ ਇਲੈਕਸ਼ਨ ਹੋਵੇ ਤੇ ਚੰਗੀ ਲੀਡਰਸ਼ਿਪ ਪਿੰਡਾਂ ਚੋਂ ਨਿਕਲ ਕੇ ਪੰਜਾਬ ਨੂੰ ਚਲਾਉਣ ਵਾਲੀ ਅੱਗੇ ਸਾਹਮਣੇ ਆਵੇ।